ਪੁਲਿਸ ਕਮਿਸ਼ਨਰ ਸੁਪਨ ਸ਼ਰਮਾ ਦੀ ਗਵਾਹੀ ਹੇਠ ਜਲੰਧਰ ਪੁਲਿਸ ਕਮਿਸ਼ਨਨ ਨੇ ਹਵਾਲੇ ਕਾਰਵਾਈ ਵਿੱਚ 1 ਕਰੋੜ ਦਾ ਫਰਤਾ ਵਾਰਸ਼ ਕਰਕੇ ਇੱਕ ਬੇਤੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ 3100 ਅਮਰੀਕੀ ਡਾਲਰ ਸਮੇਤ ਕਰੀਬ 3 ਕਰੋੜ ਰੁਪਏ ਬਰਾਮਦ ਕੀਤੇ ਇਸ ਸਬੰਧੀ ਜਾਣਕਾਰੀ ਦਿੰਦੇ ਪੁਲਿਸ ਨੇ ਦੱਸਿਆ ਕਿ ਪੁਲਿਸ ਨੂੰ ਇੱਕ ਸੂਚਨਾ ਮਿਲੀ ਸੀ ਜਿਸ ਤੋਂ ਬਾਅਦ ਪੁਲਿਸ ਨੇ ਥਾਣਾ ਰਾਣਾ 12 ਤਰੀ ਜਲੰਧਰ ਦੀ ਪੁਲਿਸ ਨੇ ਟੀਪ ਪੁਆਇੰਟ ਬਸ਼ੀਰਪੁਰ ਨੇੜੇ ਜਲੰਧਰ ਚੈਕਿੰਗ ਕੀਤੀ ਉਹਨਾਂ ਦੱਸਿਆ ਕਿ ਪੁਲਿਸ ਨੂੰ ਇੱਕ ਪਰੋਸੇਮਾ ਸੂਚਨਾ ਮਿਲੀ ਸੀ ਕਿ ਕੁਝ ਅਪਰਾਧੀ ਸ਼ਹਿਰ ਵਿੱਚ ਨਜਾਇਜ਼ ਇਤਿਆਰ ਸਰਾਬਤ ਨਸ਼ੀਲੇ ਪਦਾਰਥ ਵੇਚੀ ਕਰ ਰਹੇ ਹਨ ਛੱਪਣ ਸ਼ਰਮਾ ਜੀ ਨੇ ਦੱਸਿਆ ਕਿ ਇੱਕ ਸੂਚਨਾ ਦੇ ਤੁਰੰਤ ਕਾਰਵਾਈ ਕਰਦੇ ਹੋਏ ਚੈਕਿੰਗ ਲਈ ਇੱਕ ਕ੍ਰੇਟਾਕਰ ਨੂੰ ਰੋਕਿਆ ਤੇ ਪਨੀਰ ਸੂਦ ਉਰਫ ਗਾਂਧੀ ਪੁੱਤਰ ਰਾਜ ਦੇਵਰਾਜ थाना ਨੰਮ ਤਾਣਾ ਵੀ 364 ਕਟਰਾ ਮਹੱਲਾ ਨੇੜੇ ਦਸਹਾਰਾ ਕਨਰ ਹਿਾਰ ਪਰ ਜਦੋਂ ਐਸਪੀ ਸਾਹਿਬ ਕੀ ਮਾਮਲਾ ਕੀ ਹੈ ਸਰ ਅੱਜ ਹੀ ਕਮਿਸ਼ਨਰ ਸਾਹਿਬ ਜ਼ਿਲੰਧਰ ਦੀ ਰਹਿਨਮਾਈ ਹੇਠ ਜ਼ਿਲ੍ਹਾ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਜਿਸ ਦੇ ਵਿੱਚ 2 ਕਰੋੜ 93 ਲੱਖ ਪਲੱਸ ਇੰਡੀਅਨ ਕਰੰਸੀ ਔਰ 3100 ਯੂ ਐਸ ਡਾਲਰ ਜਿਹੜੇ ਨੇ ਉਹ ਇੱਕ ਬੰਦੇ ਨਾਲ ਰਿਕਵਰ ਕੀਤੇ ਆ ਜਿਹੜਾ ਕਿ ਫਰੀਦ ਖੋਦ ਹੈ ਉਹ ਨਸ਼ਾਤ ਖੋਦ ਨਾ ਰਹਿਤ ਵਾਲਾ ਜਿਹਦੀ ਉਮਰ ਕਰੀ 50 ਸਾਲ ਦੀ ਇਹ ਸਰ ਇਹ ਕਿੱਥੋਂ ਲੈ ਕੇ ਆਇਆ ਸੀਗਾ ਏਜੀਤਾ ਦਿੱਲੀ ਤੋਂ ਪੈਸਾ ਆਇਆ ਜੀ ਲੇਕਿਨ ਇਸਨੇ ਕੋਈ ਬਸ ਦੇ ਵਿੱਚ ਆ ਰਹੀ ਸੀ ਜਿੱਥੋਂ ਉਹਨੇ ਆਪਣੇ ਰਸੀਵ ਕਰਕੇ ਆਪਣੀ ਗੱਡੀ 'ਚ ਰੱਖਿਆ ਜਿੱਥੋਂ ਜੀ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ ਇਨਪੁੱਟ ਮਿਲੀ ਸੀ ਉੱਤੇ ਫਿਰ ਜਾਂਚ ਕਰਕੇ ਇਹਨੂੰ ਜਦੋਂ ਉਹ ਕੀ ਚੈੱਕ ਕੀਤਾ ਇਹਦੇ ਕੋਈ ਰਿਕਵਰੀ ਕੋਈ ਸੀ ਸਰ ਜਿੱਦਾਂ ਤੁਸੀਂ ਦੱਸਿਆ ਬਸ ਦੇ ਵਿੱਚ ਆ ਰਹੀ ਸੀ ਬਸ ਦੇ ਵਿੱਚ ਕੋਈ ਨਾਲ ਸੀਗਾ ਕਰੰਸੀ ਦੇ ਨਾਲ ਨਹੀਂ ਹਾਲੇ ਤੱਕ ਉਹ ਕੋਈ ਗਲਤੀਆਂ ਨਹੀਂ ਹੋਈ ਕੋਈ ਐਫਆਈਆਰ ਲਾਂਚ ਹੋਈ ਹੋਈ ਪਹਿਲਾਂ ਇੱਥੇ ਇੱਥੇ ਪਹਿਲਾਂ ਇੱਕ ਐਫਆਈਆਰ ਦਿੱਲੀ 에ਰਪੋਰਟ ਦੀ ਲਾਂਚ ਹੋਈ ਹੈ ਜੀ ਉਹ ਥੋੜਾ ਜਿਹਾ ਪਤਾ ਲੱਗਾ ਉਹਨੂੰ ਵੈਰੀਫਾਈ ਕਰਦੇ ਆ ਕਿ ਸੈਕਸ਼ਨ ਕਾਂਸਤ ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਐ ਇਦਾਂ ਤੋਂ ਬਾਰਾਂ ਦਿਨ ਤੋਂ ਵੈਸਟ ਇੰਡੀਅਨ ਮਾਈਂਡ ਟ੍ਰਾਂਸਪੋਰਟ ਦਾ ਕੰਮ ਕਰਦਾ ਸੀ ਆ ਕੋਈ ਗੱਲਬਾਤ ਹੋਈ ਐ ਨਾ ਕੀ ਐ ਨਹੀਂ ਦੱਸਿਆ ਕਿ ਕਿੰਨੇ ਕ ਬੰਦੇ ਨਾਂ ਲੈ ਦੇ ਨਹੀਂ ਅਜੇ ਉਹ ਤਫਤੀਸ਼ ਦਾ ਹਿੱਸਾ ਹੈ ਤਫਤੀਸ਼ ਤੇ ਵਿਚਾਇਆ ਸੀ ਕੰਮ ਦਾ ਕਿੱਥੋਂ ਉਤਰ ਰਿਹਾ ਹੈ ਇਹ ਬਸ਼ੀਰ ਕੋਟੀ ਪੁਆਇੰਟ ਤੇ ਸਰ ਰਿਮਾਂਡ ਮਿਲ ਗਿਆ ਦਾ ਹਾਂਜੀ ਰਿਮਾਂਡ ਮਿਲ ਗਿਆ ਨਹੀਂ ਹਲੇ ਰਿਮਾਂਡ ਪੇਸ਼ ਕਰਾਂਗੇ ਕੋਟ ਫੇਰ ਰਿਮਾਂਡ ਸਰ ਗੱਡੀ ਦਾ ਪਤਾ ਲੱਗਾ ਗੱਡੀ ਜਿਹੜੀ ਗੱਡੀ 'ਚ ਫੜਿਆ ਗਿਆ ਗੱਡੀ ਕਿਸ ਨਾਲ ਅਜੇ ਪ੍ਰੋਪਰ ਪੁਸ਼ਟੀ ਨਹੀਂ ਹੋ ਪਾਈ ਜੀ ਕਿਉਂਕਿ ਜਦੋਂ ਉਹਨੂੰ ਕ੍ਰਿਸਟਾਰ ਕੀਤਾ ਉਸ ਤੋਂ ਥੋੜੀ ਦੇਰ ਬਾਅਦ ਜਦੋਂ ਮੈਡੀਕਲ ਕਰਾਇਆ ਤੇ ਨਹੀਂ ਸ਼ੂਗਰ ਕਾਫੀ ਵਧੀਆ ਸੀ ਤਾਂ ਉਹਨੂੰ ਐਡਮਿਟ ਕਰ ਲਿਆ ਸੀ ਡਾਕਟਰ ਨੇ। ਤਾਂ ਇਸ ਕਰਕੇ ਹੁਣ ਸ਼ੇਰੇ ਜਿਹਨਾਂ ਨੇ ਡਿਸਚਾਰਜ ਕੀਤਾ ਉਸ ਤੋਂ ਬਾਅਦ ਜਿੰਨੇ ਕੁਝ-ਕਿਛ ਕਰ ਲਿਆ ਹੁਣ allele ਤਕਰੀਸ਼ ਅੱਗੇ ਚੱਲੇਗੀ ਫਿਰ ساری ਗੱਲ ਥੇਰੇ। ਸਰ ਇੱਕ ਵਾਰ ਦੱਸ ਜੋ ਇੰਡੀਅਨ ਕਰੰਸੀ ਕਿੰਨੀ ਹੈ ਵਿਦੇਸ਼ੀ ਕਰੰਸੀ ਕਿੰਨੀ ਹੈ ਸਰ? ਇੰਡੀਅਨ ਕਰੰਸੀ ਹੈਗੀ ਜੀ ਐਗਜ਼ੈਕਟਲੀ 2 ਕਰੋੜ 93 ਲੱਖ 5200 ਤੇ ਫੋਰਨ ਕਰੰ